Waheguru Ji Ka Khalsa, Waheguru Ji Ki Fateh। ਅੱਜ ਅਸੀਂ ਗੱਲ ਕਰਾਂਗੇ ਬੀਬੀ ਮੁਮਤਾਜ ਜੀ ਬਾਰੇ। ਸਾਖੀ ਸੁਣਨ ਤੋਂ ਪਹਿਲਾਂ ਵਾਹਿਗੁਰੂ ਜੀਓ, ਸਾਧ ਸੰਗਤ ਜੀਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਿੱਖ ਯੋਧੇ ਭਾਈ ਬਚਿੱਤਰ ਸਿੰਘ, ਜਿਨ੍ਹਾਂ ਨੇ ਨਾਗਣੀ ਨਾਲ ਹਾਥੀ ਦੇ ਮੱਥੇ ਤੇ ਵਾਰ ਕਰਕੇ ਵੈਰੀ ਦਲ ਦੀਆਂ ਫੌਜਾਂ 'ਚ ਭਗਦੜ ਮਚਾ ਦਿੱਤੀ ਸੀ। ਆਖਿਰ ਸਿੱਖਾਂ ਦੀ ਜਿੱਤ ਹੋਈ ਸੀ। ਜ਼ਖਮੀ ਹਾਲਤ ਵਿੱਚ ਜਦੋਂ ਬਾਬਾ ਬਚਿੱਤਰ ਸਿੰਘ ਨੂੰ ਸਾਥੀ ਸਿੰਘਾਂ ਨੇ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਪਹੁੰਚਾਇਆ, ਇੱਥੇ ਉਹਨਾਂ ਦੀ ਸੇਵਾ ਮਲ੍ਹਮ ਪੱਟੀ ਕੋਟਲਾ ਨਿਹੰਗ ਖਾਨ ਦੀ ਕੁਆਰੀ ਧੀ ਬੀਬੀ ਮੁਮਤਾਜ ਨੇ ਕੀਤੀ। ਜਦੋਂ ਪਿੱਛਾ ਕਰਦੇ ਮੁਗਲ ਸਿਪਾਹੀ ਜਦੋਂ ਇੱਥੇ ਪਹੁੰਚੇ ਤਾਂ ਕੋਟਲਾ ਨਿਹੰਗ ਖਾਨ ਨੇ ਕਿਹਾ ਕਿ ਇਸ ਕਮਰੇ ਜਿਸ ਵਿੱਚ ਜ਼ਖਮੀ ਭਾਈ ਬਚਿੱਤਰ ਸਿੰਘ ਸਨ, ਇਸ ਵਿੱਚ ਤਾਂ ਮੇਰੀ ਧੀ ਅਤੇ ਜਵਾਈ ਹਨ। ਜਦੋਂ ਕੁਝ ਸਾਲਾਂ ਬਾਅਦ ਬੀਬੀ ਮੁਮਤਾਜ ਲਈ ਰਿਸ਼ਤੇ ਦੀ ਗੱਲ ਚੱਲੀ ਤਾਂ ਬੀਬੀ ਮੁਮਤਾਜ ਨੇ ਕਿਹਾ ਕਿ ਉਹਨਾਂ ਦਾ ਰਿਸ਼ਤਾ ਤਾਂ ਉਸ ਦਿਨ ਹੀ ਹੋ ਗਿਆ ਸੀ, ਭਾਵ ਜਦੋਂ ਉਹਨਾਂ ਦੇ ਪਿਤਾ ਨੇ ਸਿਪਾਹੀਆਂ ਨੂੰ ਕਿਹਾ ਸੀ ਕਿ ਉਹਨਾਂ ਦੇ ਧੀ ਜਵਾਈ ਹਨ। ਇਸ ਤਰ੍ਹਾਂ ਬੀਬੀ ਮੁਮਤਾਜ ਨੇ ਮੁੜ ਕੇ ਜ਼ਿੰਦਗੀ 'ਚ ਵਿਆਹ ਨਹੀਂ ਕਰਵਾਇਆ ਤੇ ਸੇਵਾ ਸਿਮਰਨ ਕਰਦਿਆਂ ਆਪਣੀ ਜ਼ਿੰਦਗੀ ਬਤੀਤ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।